ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਹਾਂਜੀ, ਤੇ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ vlog। ਹਾਂਜੀ, ਇਹ ਮੇਰਾ ਫਸਟ vlog ਹੈ ਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਮੇਰਾ vlog ਬਹੁਤ ਵਧੀਆ ਲੱਗੇਗਾ। ਹਾਂਜੀ, ਤੇ ਮੈਂ ਇੱਥੇ ਵੀਡੀਓ ਮਤਲਬ ਕਿ ਡੇਲੀ ਪਾਇਆ ਕਰਾਂਗੀ। ਮੈਂ ਵੀਡੀਓ house wife ਹਾਂ ਤੇ ਡੇਲੀ ਆਪਣੇ ਵਰਕ ਦੀ ਵੀਡੀਓ ਬਣਾ ਕੇ ਪਾਇਆ ਕਰਾਂਗੀ। ਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਮੇਰੀਆਂ ਵੀਡੀਓ ਬਹੁਤ ਵਧੀਆ ਲੱਗਣਗੀਆਂ। ਵੈਸੇ ਤਾਂ ਚਲੋ ਜੀ, ਵੈਸੇ ਵੀ YouTube 'ਤੇ ਬਹੁਤ ਸਾਰੀਆਂ ਵੀਡੀਓ house wife ਦੀਆਂ ਆਉਂਦੀਆਂ, ਬਹੁਤ ਵਧੀਆ ਵਧੀਆ ਹੁੰਦੀਆਂ ਵਾ। ਅਤੇ ਮੈਂ ਇਹ ਪਹਿਲੀ ਵੀਡੀਓ ਪਾ ਰਹੀ ਹਾਂ ਅਤੇ ਮੈਨੂੰ ਪਹਿਲਾਂ ਸੀ ਪਤਾ ਨਹੀਂ ਮੈਨੂੰ ਇਹ ਵੀਡੀਓ ਪਾਉਣੀ ਚਾਹੀਦੀ ਹੈ ਜਾਂ ਨਹੀਂ, ਫਿਰ ਵੀ ਮੈਂ ਪਹਿਲੀ ਵੀਡੀਓ ਪਾ ਰਹੀ ਹਾਂ। ਅਤੇ ਹਾਂਜੀ, ਤੁਸੀਂ ਮੇਰੀ ਵੀਡੀਓ ਹਰ ਰੋਜ਼ ਵੇਖਿਆ ਕਰੋ ਅਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ, ਪਲੀਜ਼ ਮੈਨੂੰ ਜ਼ਰੂਰ ਸਪੋਰਟ ਕਰਿਆ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਮੈਂ ਹਰ ਰੋਜ਼ ਨਵੀਂ ਵੀਡੀਓ ਪਾਇਆ ਕਰਾਂ, ਤੁਹਾਡੇ ਤੱਕ ਪਹੁੰਚ ਸਕੇ ਅਤੇ ਤੁਸੀਂ ਹਰ ਰੋਜ਼ ਮੇਰੀ ਵੀਡੀਓ ਵੇਖ ਸਕੋ। ਹਾਂਜੀ, ਤੇ ਇੱਥੇ ਮੈਂ ਆਪਣੇ ਮਾਰਨਿੰਗ ਦਾ ਟਾਈਮ ਹੋ ਗਿਆ ਸੀਗਾ। ਅੱਜ ਬਾਹਰ ਬਹੁਤ ਹਨੇਰਾ ਸੀ, 5 ਕੁ ਵਜੇ ਦਾ ਟਾਈਮ ਸੀਗਾ ਅਤੇ ਮੈਂ ਉੱਠ ਪਈ ਸੀ ਟਾਈਮ ਨਾਲ ਹੀ ਅਤੇ ਮੈਂ ਹਰ ਰੋਜ਼ ਇਸੇ ਟਾਈਮ 'ਤੇ ਹੀ ਉੱਠ ਪੈਂਦੀ ਹੁੰਦੀ ਹਾਂ ਅਤੇ ਇਸੇ ਤਰ੍ਹਾਂ ਮੈਂ ਆਪਦਾ ਕੰਮ ਨਿੱਤ ਖਤਮ ਕਰ ਲੈਂਦੀ ਹਾਂ। ਪਹਿਲਾਂ ਮੈਂ ਚਾਹ ਬਣਾਈ ਸੀ, ਉਸ ਤੋਂ ਬਾਅਦ ਮੈਂ ਆਟਾ ਗੁੰਨ੍ਹਿਆ ਸੀਗਾ ਅਤੇ ਉਸ ਤੋਂ ਬਾਅਦ ਹੋਰ ਮੇਰੇ ਜਿਹੜੇ ਨਿੱਕੇ ਮੋਟੇ ਕੰਮ ਆ ਮੈਂ ਉਹ ਕਰ ਲੈਂਦੀ ਹਾਂ। ਹਾਂਜੀ, ਮੈਂ ਰੋਜ਼ ਹੀ ਇਸ ਤਰ੍ਹਾਂ ਆਪਣੇ ਡੇਲੀ ਕੰਮ ਦੀ ਵੀਡੀਓ ਪਾਇਆ ਕਰਾਂਗੀ, ਆਪਣੇ ਮਤਲਬ ਕਿ ਜੋ ਵੀ ਘਰ 'ਚ ਕੰਮ ਹੁੰਦੇ ਆ ਰੋਜ਼ ਦੀ ਰੋਜ਼ ਅਤੇ ਮੈਂ ਉਸ ਦੀ ਵੀਡੀਓ ਪਾਇਆ। ਅੱਜ ਮੈਂ ਸਿਰਫ ਇੰਨੀ ਕੁ ਵੀਡੀਓ ਬਣਾਈ ਆ, ਬਸ ਸਵੇਰੇ ਸਵੇਰ ਦਾ ਟਾਈਮ ਸੀ ਅਤੇ ਇੱਥੇ ਮੈਂ ਥੋੜ੍ਹੀ ਜਿਹੀ ਵੀਡੀਓ, ਮੈਂ ਸੋਚਿਆ ਚਲੋ ਅੱਜ vlog ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਮੈਨੂੰ ਇਹ ਸੀ ਪਤਾ ਨਹੀਂ ਕਿਸੇ ਨੂੰ ਮੇਰੀ ਵੀਡੀਓ ਪਸੰਦ ਆਵੇਗੀ ਜਾਂ ਨਹੀਂ ਆਵੇਗੀ, ਅਤੇ ਫਿਰ ਮੈਂ ਸੋਚਿਆ ਚਲੋ ਇੱਕ ਵੀਡੀਓ ਬਣਾ ਕੇ ਵੇਖਦੀ ਹਾਂ, ਜੇ ਵਧੀਆ ਮਤਲਬ ਕਿ ਤੇ ਵਿਊਸ ਆਉਣਗੇ ਅਤੇ ਫਿਰ ਮੈਂ ਡੇਲੀ ਵੀਡੀਓ ਪਾਇਆ ਕਰਾਂਗੀ। ਇੱਥੇ ਮੇਰੀ ਬਣ ਗਈ ਸੀ ਚਾਹ ਜੀ, ਮੈਂ ਉਹਨੂੰ ਲੱਗੀ ਸੀ ਬੋਤਲ ਵਿੱਚ ਪੁੰਨ। ਅਤੇ ਪਹਿਲਾਂ ਆਟਾ ਊਟਾ ਗੁੰਨ ਕੇ ਰੱਖ ਲਿਆ ਸੀ, ਹੁਣ ਬਸ ਦੁੱਧ ਗਰਮ ਆਪਾਂ ਰੱਖਣਾ ਸੀਗਾ ਅਤੇ ਦੁੱਧ ਗਰਮ ਕੋਲੋਂ ਧਰ ਦਿੰਦੇ, ਹੋਰ ਜਿਹੜੇ ਨਿੱਕੇ ਮੋਟੇ ਕੰਮ ਕਰ ਲੈਂਦੇ ਹਾਂ। ਅਤੇ ਤੁਹਾਨੂੰ ਪਤਾ ਹੈ ਕਿ ਸਵੇਰੇ ਸਵੇਰੇ ਭਾਂਡਿਆਂ ਦਾ ਕੰਮ ਤਾਂ ਖਤਮ ਹੁੰਦਾ ਨਹੀਂ ਹੈ ਅਤੇ ਉਹ ਸਾਰੇ ਮੈਂ ਇਕੱਠੇ ਕਰ ਲਏ ਸੀਗੇ ਅਤੇ ਕੁਛ ਅੰਦਰ ਸੀਗੇ ਭਾਂਡੇ, ਉੱਥੋਂ ਮੈਂ ਲੈ ਕੇ ਰਾਤ ਦੇ ਦੁੱਧ ਦੱਧ ਵਾਲੇ ਗਲਾਸ ਸੀਗੇ ਨਿੱਕੇ ਮੋਟੇ ਅਤੇ ਉਹ ਸਾਰੇ ਲੈ ਕੇ ਆਈ ਸੀ, ਇੱਥੇ ਮੈਂ ਸਾਰੇ ਰੱਖ ਲਏ ਸੀਗੇ ਅਤੇ ਲੱਗੇ ਸੀਗੇ ਆਪਾਂ ਸਾਫ਼ ਕਰਨ। ਇੱਥੇ ਆਪਾਂ ਧਰ ਲੈਂਦੇ ਹਾਂ ਜੀ ਪਹਿਲਾਂ ਦੁੱਧ ਗਰਮ ਹੋਣ ਵਾਸਤੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਜੀ, ਪਲੀਜ਼ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ ਅਤੇ ਮੇਰਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਮੈਨੂੰ ਕਮੈਂਟ ਵਿੱਚ ਦੱਸਿਓ ਜੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ।